ਕੋਟੇ ਮਲੀਦੇ ਮਨ ਸਿਰ ਅੰਦਰ ਅਨਾਰੀ ਭੂਤ ਵੇ। ਆਕਲ ਜਰਾਈ ਤਖਾ ਤੁਹੈ ਮੇਲੇ ਜੁਰੇ ਸਭ ਊਤ ਵੇ। ਦੁੰਦੀ ਫਿਸ਼ਿਆਦੀ ਹੈ ਪਰਾਦੀ ਅੰਦਰ ਕਾਤੀ ਘਾਤ ਵੇ। ਬੰਦਗੀ ਕਾਰ ਸਮ ਨਾਹੀ ਜੁਰੇ ਮਾਰਨ ਹਾਥ ਵੇ। ਚੂਨ ਚਾਵਲ ਦਾਲ ਰੋਟੀ ਮਾਲ ਕੂੜੇ ਗਰਕ ਵੇ। ਚੂਨ ਚਾਵਲ ਦਾਲ ਰੋਟੀ ਮਾਲ ਕੂੜੇ ਗੁਟਕ ਵੇ। ਇੰਦਰੀ ਸਭੈ ਕੋ ਕੌਣ ਵਿਧੀ ਖਾਨੇ ਨਹੀਂ ਹੈ ਅਟਕ ਵੇ। ਏਕ ਰੰਡੀ ਤਿਆਗ ਦੀਨੀ ਪਾਂਚ ਰੰਡੀ ਗੈਲ ਵੇ। ਮਾਇਆ ਪਾਇਆ ਨਾ ਦੁਆਰਾ ਮੁਕਤੀ ਕਾ ਸੁਖਦੇਵ ਕਰੀ ਬੋ ਸੈਲ ਵੇ। ਟੋਪੀ ਰੂ ਕੋਪੀ ਕੂਕੜੀ ਝੰਡਾ ਲਿਆ ਹੈ ਹਾਥ ਵੇ। ਮੋਰ ਮੁਕਟਮ ਸੀਸ ਧਰ ਕਰ ਖਾਨ ਨਿਕਸੇ ਭਾਤ ਵੇ। ਗਰਜੀ ਨਹੀਂ ਉਸ ਧਾਮ ਕੇ ਦੁੰਦਰ ਫਿਰੈ ਸਭ ਭੇਖ ਵੇ। ਪੈਸੇ ਪਸਾਰੀ ਜੋੜ ਹੀ ਮੋਟੇ ਮਦਾਰੀ ਸੇਖ ਵੇ। ਅਨ ਬੰਚ ਕੀ ਨਹੀਂ ਅੰਸ਼ ਅੰਸ਼ ਹੈ ਸਭ ਮਾਹੀ ਵੇ। ਗਰੀਬ ਦਾਸ ਗਤੀ ਨਾ ਮੋਕਸ਼ ਜਮ ਕੇ ਦਰ ਜਾਈ ਵੇ। ਬੰਦੇ ਖੋਜ ਲੈ ਅੰਦਰੂਨ ਵੇ, ਮਿਟੇ ਹੈ ਗੁਨਾਹ ਤੇਰੇ ਦੇਖ ਵੇ ਲੈ ਬੇਜੂਨ ਵੇ। ਮੋਲੇ ਅਲੈ ਕੂ ਯਾਦ ਕਰ ਸੁਰ ਸਾਧ ਕਰ ਸਮੋਈ ਵੇ। ਮਕਰ ਤਾਰਾਂ ਬੰਕ ਮਾਰਗ ਸੁਰਤ ਸਿੰਧ ਪਰੋਈ ਵੇ। ਸਾਹਿਬ ਸੁਭਾਨ ਅਮਾਨ ਅਵਗਤ ਨਿਰਖ ਪਰਖ ਪਛਾਣ ਵੇ। ਹਰ ਦਾਮਨ ਸੀਤ ਹੈ ਪਹਿ ਜੋ ਨਹੀਂ ਧਰਤੇ ਧਿਆਨ ਵੇ। ਆਖਰ ਫਨਾ ਦਰ ਫਨਾ ਹੈ ਇਸ ਪਿੰਡੀ ਉੱਪਰ ਦੰਡ ਵੇ। ਸੁਖਨ ਮਾਨ ਸੰਭਾਲ ਖੇਲੋ ਨਹੀਂ ਖਾਨਾ ਅੰਡ ਵੇ। ਮੁਰਗੇ ਅੰਡ ਕਾ ਫਰਕ ਲੀਨਾ ਚਾਮ ਚੋਲਾ ਗੂਦ ਵੇ। ਕਾਇਮ ਗੁਨਾ ਨਾਰਾ ਰੋਸ਼ਨ ਏਕ ਜਨਨੀ ਦੂਧ ਵੇ। ਜੀਵ ਜੰਗਲੀ ਕਰ ਦਵਾਨਾ ਮਾਰਵੇ ਨਹੀਂ ਮਾਰਵੇ। ਤਿਸ ਉਦਰ ਮੇਕ ਗਰਭ ਹੈ ਤਾ ਕਾ ਨਾ ਪਿੰਡਾ ਪਾਰ ਵੇ। ਪਾਰ ਪਿੰਡਾ ਫੋਰ ਅੰਡਾ ਨਹੀਂ ਖਾਨਾ ਖੂਬ ਵੇ। ਗਰੀਬ ਦਾਸ ਤਰਾਸ ਜੀਵ ਕੀ ਦੇਖਤਾ ਮਹਿਬੂਬ ਵੇ। ਬੰਦੇ ਚੀਨ ਸਾਹਿਬ ਧਨੀ ਵੇ। ਮੋਮਨ ਮੁਰੀਦਮ ਕੋਈ ਹੈ ਤਜਮਾਨ ਗਰਭ ਰੂ ਮਨੀ ਵੇ। ਵੇਦਾਂ ਕਦੇ ਬਾਂ ਕਦਰ ਨ ਜਾਣੈ ਕਹਾਂ ਜਗਦੀਸ਼ ਵੇ। ਮੱਟੀ ਮੁਰਦ ਖਾਨਾ ਭਖਿਆ ਫਿਰ ਬੰਦਗੀ ਕੀ ਰੀਸ ਵੇ। ਨਾਂਜਰ ਨਜੂਮੀ ਨਜ਼ਰ ਨਾ ਹਾਜ਼ਰ ਹਜੂਰਮ ਦੇਖ ਵੇ। ਕਲਮਾ ਪੜੋ ਹੋ ਕੌਣ ਕਾ ਕਿਸ ਕਾ ਗਲਾ ਇਬਸ਼ੇਕ ਵੇ। ਕਾਜੀ ਮੱਕੇ ਕਾ ਮਕਰ ਹੈ ਕਾਬੇ ਕਸਤ ਕਿਉ ਕੀਨ ਵੇ। ਬਿਜਾਰ ਦਿਲ ਤੋਸੇ ਭਇਆ ਤੂੰ ਹੈ ਕਾਫਰ ਵੇ ਦੀਨ ਵੇ।
ਮੱਕਾ ਮਦੀਨਾ ਮਨੇ ਮੇ ਕਾਬਾ ਸਹੀ ਦਿਲ ਵੀਚ ਵੇ। ਰੂਹ ਕੀ ਰਗ ਕਾਟ ਤੇ ਕਿਸ ਕਹੋ ਕਾਫਰ ਨੀਚ ਵੇ। ਗਊ ਸੂਰ ਸਵਾਨ ਸੂਰਤ ਜਾਣਤਾ ਕਿਉ ਦੋਈ ਵੇ। ਸੰਖੋਂ ਚਿਰਾਗਮ ਜਗਮਗੈ ਘਟ ਏਕ ਦੀਪਕ ਲੋਈ ਵੇ। ਬਟਕ ਬੀਜ ਕਾ ਵਿਸਤਾਰ ਹੈ ਦਿਲਦਾਰ ਹੈ ਸਭ ਮਾਹੀ ਵੇ। ਕਾਫਰ ਕੁਫਰ ਜੋ ਕਰਤ ਹੈ ਉਸ ਸਰੈ ਚੋਟਾਂ ਖਾਈ ਵੇ। ਬਾਣੀ ਬਨਾਨੀ ਏਕ ਹੈ ਜਲ ਸੀਨ ਸੇ ਸੰਸਾਰ ਵੇ। ਦੁਈ ਉਪਰ ਦੂਸਰਾ ਘਟ ਏਕ ਬੋਲਨ ਹਾਰ ਵੇ। ਹਿੰਦੂ ਨਾ ਤੁਰਕਾ ਕੋਈ ਹੈ ਜਾਂ ਜਾਤ ਹੈ ਜਗਦੀਸ਼ ਵੇ। ਘਟ ਘਟ ਬਿਸ਼ੰਬਰ ਬੋਲਤਾ ਇਸ ਜਿਸ ਕਹੈ ਕੌਮ ਸਤੀਸ਼ ਵੇ। ਏਕ ਮੱਟੀ ਕੇ ਭਾਂਡੇ ਬਣੇ ਦੀਨੀ ਜਾ ਆਮੈ ਭਾਵੇ। ਏਕ ਜਾਤ ਰੂ ਏਕ ਪਾਤ ਸਕਲ ਰੂ ਅਰਵਾਹ ਵੇ। ਸਕਲ ਰੂ ਅਰਵਾਹ ਏਕੈ ਦੂਸਰਾ ਨਹੀਂ ਕੋਈ ਵੇ। ਮੰਜਨ ਮਹਿਲ ਮਹਿਬੂਬ ਕਾ ਟੁਕ ਦੇਖ ਲੈ ਦਿਲ ਧੋਈ ਵੇ। ਦਿਲ ਧੋਈ ਕਰ ਮਨ ਪਾਕ ਕਰ ਤੂੰ ਪਾਕ ਜਾਰ ਪਛਾਣ ਵੇ। ਗਰੀਬ ਦਾਸ ਉਜਾਸ ਜਾਕਾ ਸਕਲ ਘਟ ਰਹਿਮਾਨ ਵੇ। ਬੰਦੇ ਛਾੜ ਦੇ ਮਦ ਫੈਲ ਵੇ ਉਸ ਦਰੀ ਖਾਨੇ ਦਰਦ ਹੋਵੇ ਮਾਰ ਗਊ ਨਾ ਬੈਲ ਵੇ। ਚੋਟੇ ਝਟਕੇ ਮ੍ਰਿਗ ਮੂਰਤ ਮੋਰ ਮੁਰਗ ਸਮੂਲ ਵੇ। ਸਕਲ ਗੰਧ ਸੁਗੰਧ ਸੋਇੰਗ ਏਕ ਕਾਇਮ ਫੂਲ ਵੇ। ਏਕ ਬਾੜੀ ਏਕ ਬਾਗਮ ਏਕ ਮਾਲੀ ਮੂਲ ਵੇ। ਏਕ ਦਮ ਦਰਗਾਹ ਏਕੈ ਨਹੀਂ ਤੋੜ ਸਕੂਲ ਵੇ। ਬੇਦਰਦ ਹੋ ਕਰ ਕਰਦ ਕਾਲੈ ਆਪਨ ਸਾ ਦਿਲ ਜਾਨ ਵੇ। ਨਾਜ਼ਕ ਨਵੀ ਦਿਲ ਸਾਫ ਕਰ ਤੂੰ ਸਵਾਲ ਹਮਾਰਾ ਮਾਨ ਵੇ। ਗਲ ਕਾਟ ਮੁਜਰਾ ਕਿਨ ਕੀਆ ਓ ਹਮੈ ਪੀਰ ਬਤਾਏ ਵੇ। ਕਰਦ ਭਾਨੈ ਰੂਹ ਤਾਨੈ ਸਰੈ ਕੂਕੈ ਗਾਏ ਵੇ। ਕਾਮਧੇਨੂ ਕਾਟੇ ਮੁਲਾਨੈ ਸੁਨੋ ਕਾਜੀ ਬਾਤ ਵੇ। ਸੂਰੇ ਕਾ ਸਭ ਦੂਧ ਪੀਮੈ ਦਹੂੰ ਦੀਨ ਮਾਤ ਵੇ। ਗ੍ਰਿਤ ਭੋਜਨ ਹੋਮ ਕਰੀ ਦੇਵਤਾ ਸੁਰਵਾਸ ਵੇ। ਉਸ ਸਰੇ ਮੈਂ ਕਿਤ ਠੋਰ ਹੈ ਜੋ ਕਾਮਧੇਨੂ ਬੇਨਾਸ ਵੇ। ਸੂਰੈ ਸਾਖਾ ਗਊ ਮਾ ਕਾ ਖੀਰ ਖਾਏ ਦਉ ਦੀਨ ਵੇ। ਕਾਮਧੇਨੂ ਕਾਠ ਖਾਈ ਗੂਦ ਮਾਟੀ ਸੀਨ ਵੇ। ਗਰੀਬ ਅਰਜ ਆਵਾਜ ਅਨਾਥ ਕੀ ਆਜਿਜ਼ ਕੀ ਅਰਦਾਸ। ਆਵਣ ਜਾਣਾ ਬੇਟਿਓ ਦੀਜੋ ਨਿਹਚਲ ਵਾਸ।
ਸੀਨਾ ਸਲਾਈ ਭਰਤ ਹੈ ਜੋ ਕਰਤ ਹੈ ਕੁਫਰਾਨ ਵੇ। ਵਹਾਂ ਨਹੀਂ ਦਾਰਮਦਾਰ ਹੈ ਗਊ ਕਾ ਨਾ ਗਲ ਤੂੰ ਪਾਨ ਵੇ। ਦਰਗਾਹ ਮੇ ਨਿਗਾਹ ਹੈ ਤਿਲ ਤਿਲ ਹਿਸਾਬ ਕਿਤਾਬ ਵੇ। ਗਰੀਬ ਦਾਸ ਤੇਰਾ ਸਵੀਤੇ ਕਿਆ ਕਰੋ ਤਬ ਜਵਾਬ ਵੇ। ਜਨਮ ਖੋਇਆ ਕੁਲ ਭਗੋਇਆ ਨਾਮ ਰਤਾ ਨਾਹੀ ਵੇ। ਸ਼ਬਦ ਕੀ ਪ੍ਰਤੀਤ ਨਾਹੀ ਜਮ ਲੋਕੇ ਜਾਏ ਵੇ। ਅੰਦਰੂਨੀ ਦੇਖ ਅੰਦਰ ਗੇਹ ਮਿਹਰ ਚੋਸਾ ਮੂਲ ਵੇ। ਸੁਨ ਮੇ ਹੈ ਮਹਿਲ ਮਾਲਕ ਗਗਨ ਦਰ ਅਸਥੂਲ ਵੇ। ਮੁਸਲਮਾਨਾਂ ਦਰ ਇਮਾਨਾ ਸਰੈ ਦੀਨ ਦਿਆਲ ਵੇ। ਦੇਖਤਾ ਮਹਿਬੂਬ ਮਾਲਕ ਨਜ਼ਰ ਨੇਕ ਨਿਹਾਲ ਵੇ। ਬੰਗ ਰੋਜਾ ਬੀਨਤੀ ਕਲਮਾ ਪੜੋ ਲਾਹੂਤ ਵੇ। ਨੇਮੀ ਨਵਾਜਾ ਕਰੋ ਨਿਸਦਿਨ ਜੋਰ ਧਾਗਾ ਸੂਤ ਵੇ। ਸਿਖਰ ਮੇ ਹੈ ਸੈਲ ਸੈਲੀ ਮੁਰਦ ਬਾਸ਼ਦ ਮੀਨ ਵੇ। ਸਿੰਧ ਦਰਿਆ ਪੈਰ ਦੇਖੋ ਪੰਥ ਮਾਰਗ ਚੀਨ ਵੇ। ਪੀਰਾਂ ਮੁਰੀਦਾਂ ਕੁਤਬ ਗੋਸਾਂ ਜੋਹੀ ਰਾਹ ਰਵਾਨ ਵੇ। ਅਸਲਾ ਸਲਾਮਾ ਅਸਲ ਕੂ ਹੈ ਦੂਈ ਦੋਸ਼ ਕਲਾਮ ਵੇ। ਅਕਲ ਰਾਹ ਪਛਾਣ ਪਿਆਰੇ ਹੈ ਖੁਲਾਸਾ ਪੰਥ ਵੇ। ਅਲੈ ਅਲੇਖ ਅਕਲ ਸਾਹਿਬ ਵਾਰ ਪਾਰ ਨਾ ਅੰਤ ਵੇ। ਮੁਰਗ ਮੁੱਲਾ ਖਾਤੋਂ ਸਾਹਿਬ ਸਰੈ ਬਹੁ ਦੋਸ਼ ਵੇ। ਕੂਕ ਤੇ ਬੰਗੀ ਬਿਨਾ ਬੁੱਧੀ ਅਜਾ ਤਰਾਸੀ ਬੋਕ ਵੇ। ਯਾਦ ਕਰ ਉਸ ਨਬੀ ਕੋ ਨਿਹਚਾ ਨਿਰੰਤਰ ਰਾਖ ਵੇ। ਜਲ ਬੂੰਦ ਸੇ ਜਿਨ ਸਾਜ ਸਾਜਿਆ ਸੁਨੋ ਮੁਰਸ਼ਿਦ ਸਾਖ ਵੇ। ਖਾਕ ਰੋਜੀ ਰੂਹ ਕੂ ਲਖ ਲੈਲ ਮੇ ਮਤ ਭੂਲ ਵੇ। ਤਨੀ ਕਾ ਫੁਰਮਾਨ ਬਾਂਚੋ ਚਾਲ ਬੰਦੇ ਸੂਲ ਵੇ। ਕਾਮੀ ਕ੍ਰੋਧੀ ਬੁੱਧ ਬੋਧੀ ਖੁਦੀ ਰਾਹ ਵਿਸਾਰ ਵੇ। ਦੂਈ ਸਹਿ ਦੂਰ ਸਾਹਿਬ ਨਿਵਸ ਨਿਹਚੈ ਮਾਰ ਵੇ। ਪਾਕ ਕਰ ਦਿਲ ਪਰਸ ਰੱਬ ਕੂ ਪੀਰ ਪਰਚੇ ਬੋਲ ਵੇ। ਅਲੈ ਅਲੇਖ ਸੁਭਾਨ ਸਾਹਿਬ ਮਹਿਲ ਦੁਆਰਾ ਖੋਲ ਵੇ। ਕਾਦਰ ਕਰੀਮਾ ਹੈ ਰਹੀਮਾ ਰਾਜ ਕਾ ਰਹਿਮਾਨ ਵੇ। ਦੇਖੋ ਗਰੀਬ ਦੀਦਾਰ ਦਿਲ ਮੈਂ ਅਜਬ ਨੂਰ ਸੁਭਾਨ ਵੇ। ਰੱਬ ਕੂ ਰਫਾਤ ਕੀਨਾ ਪਾਇਆ ਤਨ ਮਹਿਲ ਸੀਨਾ। ਕਾਦਰ ਕੀ ਕੁਦਰਤ ਜੋ ਜਲ ਕਾ ਜਹਾਨਾ ਹੈ। ਰੂਹ ਕਾ ਨਿਵਾਸਾ ਦਰ ਮਹਿਲ ਹੈ ਖੁਲਾਸਾ। ਜਲ ਬੂੰਦ ਕਾ ਬੰਧੇਜ ਬਾਂਧ ਸਾਜਿਆ ਪਿੰਡ ਪ੍ਰਾਨਾ ਹੈ।
ਪਿੰਡੇ ਬ੍ਰਹਮੰਡੇ ਕਾ ਆਕਾਰ ਧਾਰ ਏਕ ਰੂਪ, ਪਵਨ ਸੀ ਪਰੇਵਾ ਬੀਚ ਮਧ ਮੇ ਠਹਿਰਾਨਾ ਹੈ। ਕੁਰੰਭ ਕਮਾਲ ਖਿਆਲ ਕਛ ਮਛ ਤੋਲ ਸਾਲ ਸ਼ੇਸ਼ ਕਾ ਸਮਾਨਾ ਹੈ। ਧਰਨੀ ਗਗਨ ਰੂਪ ਖੰਭ ਕੀਨਾ ਤਾਲਬ ਆਰੰਭ, ਤਾਰਾ ਸ਼ਸ਼ੀ ਭਾਨਾ ਹੈ। ਆਜਜ ਅਨਾਥ ਜੀਵ ਸਾਜੈ ਸਮਰਤ ਪੀਵ, ਸਾਹਿਬ ਬਿਸ਼ੰਬਰ ਹਾਲ ਮੀਰਾ ਮਿਹਰਬਾਨਾ ਹੈ। ਬ੍ਰਹਮਾ ਆਦਮ ਆਦ ਅਨਾ ਵਿਸ਼ਨੂੰ ਕੂ ਕੀਏ ਅਵਾਦ, ਅਲੈ ਕਾ ਅਲਫ ਰੂਪ ਸ਼ਕਤੀ ਸੁਭਾਨਾ ਹੈ। ਸਤਿਗੁਰ ਸੇ ਹਮਾਲਮ ਜੋ ਤੋਰ ਹੈ ਜਮ ਜਾਲਮ, ਚੇਲੇ ਕੀ ਚਾਲ ਕੁਟਲ ਸੇਵਕ ਬਗਿਆਨਾ ਹੈ। ਮਕਰੂ ਕੇ ਮਾਸ ਅਰੁ ਗਊ ਕੇ ਗੋਸਤ ਬੀਚ, ਦਿਲ ਮੈਂ ਦੀਦਾਰ ਜਾਰ ਦੇਖੋ ਸੀਨਾ ਸੰਭਾਰ ਏਕੈ ਖਿਲਖਾਨਾ ਹੈ। ਦਿਲ ਹੀ ਮੈਂ ਦਰਗਾਹ ਅਰੁ ਚਿੱਤ ਮੈਂ ਚਬੂਤਰਾ, ਤ੍ਰਿਕੁਟੀ ਮੈਂ ਆਮ ਖਾਸ ਅਸਲੀ ਦੀਵਾਨਾ ਹੈ। ਸੋਹੰਗ ਸੁਭਾਨ ਧਿਆਨ ਕਲਮਾ ਕਬੂਲ ਮਾਨ, ਲਾਹੀ ਲਾਹੀ ਇਲਾਹ ਹੈ ਜਾਕੀ ਕੁਰਬਾਨਾ ਹੈ। ਕਾਬਾ ਹਾਜ਼ਰ ਹਜੂਰ ਜਗਮਗ ਜੋਤੀ ਜਹੂਰ, ਮਨ ਹੀ ਮੈਂ ਮੱਕਾ ਮਹਿਬੂਬ ਕੋ ਪਛਾਨਿਆ ਹੈ। ਕਾਜੀ ਨਵਾਜੀ ਦਿਲ ਦੂਰ ਦਗਾਬਾਜੀ, ਟੁਕ ਸੀਨੇ ਕੂ ਸਵਾਪ ਕਰੋ ਖਾਇਆ ਹਿਲਵਾਨਾ ਹੈ। ਕਾਜੀ ਨਹੀਂ ਹਾਜੀ ਤੂੰ ਦਮ ਦਮ ਦਰਗਾਹ ਦਰੂਨ, ਬੰਗ ਤੋਂ ਬੰਗੀ ਰਹੂੰ ਕਿਉ ਕੂਕੈ ਮੁਲਾਨਾ ਹੈ। ਖੁੱਲੇ ਦੁਰਬੀਨ ਦੁਆਰ ਭੇਟੈ ਜਹਾਂ ਚਾਰ ਜਾਰ, ਉਜੂ ਅਨਾਦ ਹੋਦ ਕੁਸਨ ਮੇ ਨਹਾਨਾ ਹੈ। ਸਰੰਗੀ ਹੈ ਅਲਫ ਸੈਨ ਬੋਲਤ ਕੁਛ ਅਜਬੈਨ, ਮਸਤਕ ਮਸੀਤ ਮੁਕਰਮੀਨ ਕਾ ਪਿਆਨਾ ਹੈ। ਸੈਲ ਹਲੀ ਸਮੂਲ ਘਾਟ ਸੁਸ਼ਮਣ ਖੁਲੇ ਕਪਾਟ, ਇੰਗਲਾ ਔਰ ਪਿੰਗਲਾ ਦਰ ਲਹੂਤ ਕਾ ਮਕਾਨਾ ਹੈ। ਸੁਸ਼ਮਣ ਸੁਰਗ ਦੁਆਰੀ ਜਾਂ ਅਜਬ ਹੈ ਅਟਾਰੀ, ਕਮਲ ਦਰ ਕਮੋਦਮ ਜੋ ਚਵਤਾ ਰਸ ਪਾਨਾ ਹੈ। ਅਨਹਦ ਨਾਦ ਵਾਜੇ ਜਾਂ ਜੰਗੀ ਜੈਤ ਸਾਜੈ, ਹਰਦਮ ਖੁਲਾਸਾ ਖਿਆਲ ਅਮਲ ਜੋ ਅਮਾਨਾ ਹੈ। ਗਰੀਬ ਅਰਜ ਆਵਾਜ਼ ਅਨਾਥ ਕੀ, ਆਜਿਜ਼ ਕੀ ਅਰਦਾਸ।
ਕੀ ਅਰਦਾਸ। ਆਵਨ ਜਨ ਮੀਠੀਐ ਲੀਜੈ ਨਿਸ਼ਚਲ ਵਾਸ। ਹਾਲੀ ਔਰ ਮਵਾਲੀ ਕਾ ਲੇਖਾ ਬਾਰੰਬਾਰ ਲੀਜੇ। ਪਾਤਸ਼ਾਹ ਪਾਜੀ ਔਰ ਕਾਜੀ ਕਹਾਂ ਰਾਣਾ ਹੈ। ਨਬੀ ਕੇ ਨਵਾਸੇ ਕੇ ਮਾਰੇ ਫਰਜ਼ੰਦ ਬਿਨ, ਹਸਨ ਔਰ ਹੁਸੈਨ ਬੀਬੀ ਫਾਤਿਮਾ ਕੇ ਪ੍ਰਾਨਾ ਹੈ। ਮੁਹੰਮਦ ਕੇ ਮਦਨ ਸੇ ਤੇ ਫਾਤਿਮਾ ਕਾ ਅੰਗ ਹੁਆ, ਫਾਤਿਮਾ ਕੇ ਮਦਨ ਸੇ ਹਸਨ ਹੁਸੈਨ ਜਾਨਿਆ ਹੈ। ਅਲੀ ਸ਼ੇਰ ਬੰਦਾ ਗੁਲਜ਼ਾਰ ਹੈ ਬਿਲੰਦਾ, कहता है गरीब दास अगर मूल मध्यवास अली का।